ਬਟਾਲਾ 'ਚ ਸ਼ਹਿਰ ਦੇ ਸੋਨੀ ਕੰਪਨੀ ਦੇ ਸਭ ਤੋਂ ਪੁਰਾਣੇ ਤੇ ਮਸ਼ਹੂਰ ਸ਼ੋਰੂਮ ਨੀਲਮ ਟੀਵੀ ਸੈਂਟਰ ਤੇ ਸੋਨੀ ਇੰਡੀਆ ਲਿਮਟਿਡ ਦੇ ਪੰਜਾਬ ਦੇ ਬ੍ਰਾਂਚ ਹੈੱਡ ਸ਼੍ਰੀ ਅਸ਼ਵਨੀ ਚੌਧਰੀ ਜੀ ਦੇ ਵੱਲੋਂ ਦਿਸ਼ਾ ਨਿਰਦੇਸ਼ਾਂ ਅਨੁਸਾਰ ਕੰਪਨੀ ਦੇ ਏਰੀਆ ਮੈਨੇਜਰ ਸ਼੍ਰੀ ਗੌਰਵ ਜੁਨੇਜਾ, ਮੀਡੀਆ ਇੰਚਾਰਜ ਰਜੀਸ਼ ਕੁਮਾਰ ਅਤੇ ਕੰਪਨੀ ਦੇ ਗੁਰਦਾਸਪੁਰ ਦੇ ਡਿਸਟ੍ਰੀਬਿਊਟਰ ਗੌਰਵ ਸਲਹੋਤਰਾ ਵੱਲੋਂ ਨੀਲਮ ਟੀਵੀ ਸੈਂਟਰ ਦੇ ਮਾਲਕ ਅਨਿਲ ਗੁਪਤਾ, ਰਜੀਵ ਗੁਪਤਾ ਤੇ ਅਮਨ ਗੁਪਤਾ ਨਾਲ ਕੇਕ ਕੱਟ ਕੇ ਸੋਨੀ ਕੰਪਨੀ ਦੀ ਬਰਾਵੀਆ ਦੋ ਸੀਰੀਜ਼ ਦੀਆਂ ਐਮ ਦੋ ਮਾਡਲ ਨਵੇਂ ਫੀਚਰਾਂ ਨਾਲ ਲਾਂਚ ਕੀਤੇ ਹਨ। ਸੋਨੀ ਕੰਪਨੀ ਇਲੈਕਟ੍ਰੋਨਿਕ ਮਾਰਕੀਟ ਵਿੱਚ ਦੁਨੀਆ ਦੀ ਨੰਬਰ ਇੱਕ ਕੰਪਨੀ ਹੈ, ਜੋ ਹਮੇਸ਼ਾ ਵਧੀਆ ਪਿਕਚਰ ਕੁਆਲਿਟੀ ਤੇ ਸਾਊਂਡ ਕੁਆਲਿਟੀ ਗਾਹਕਾਂ ਨੂੰ ਦਿੰਦੀ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਅੱਜ ਆਪ ਜੀ ਦੇ ਆਪਣੇ ਸ਼ਹਿਰ ਬਟਾਲਾ ਵਿੱਚ ਬਟਾਲਾ ਸੋਨੀ ਕੰਪਨੀ ਦੇ ਸਭ ਤੋਂ ਪੁਰਾਣੇ ਸ਼ੋਰੂਮ ਨੀਲਮ ਟੀਵੀ ਸੈਂਟਰ ਵਿੱਚ ਕੰਪਨੀ ਦੇ ਬ੍ਰਾਂਚ ਮੈਨੇਜਰ ਸ਼੍ਰੀ ਅਸ਼ਵਨੀ ਚੌਧਰੀ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਕੰਪਨੀ ਦੀ ਨਵੀਂ ਐਲ ਈ ਡੀ ਜਿਹੜੀ ਐਮ ਟੂ ਮਾਡਲ ਕੰਪਨੀ ਨੇ ਲਾਂਚ ਕੀਤਾ ਹੈ, ਉਹ ਨੀਲਮ ਟੀਵੀ ਸੈਂਟਰ ਤੇ ਅੱਜ ਲਾਂਚ ਕੀਤਾ ਗਿਆ, ਜਿਸ ਵਿੱਚ ਤਰਤਾਲੀ ਇੰਚ ਐਮ ਟੂ ਮਾਡਲ, ਪਚਵੰਜਾ ਇੰਚ ਐਮ ਟੂ ਮਾਡਲ ਤੇ ਪੈਂਹਠ ਇੰਚੀ ਦੇ ਐਮ ਟੂ ਮਾਡਲ ਲਾਂਚ ਕੀਤੇ ਗਏ। ਇਸ ਕੰਪਨੀ ਨੇ ਹੁਣ ਕੰਪਨੀ ਦੇ ਜਿਹੜੇ ਪਹਿਲਾਂ ਫਰੇਮ ਵਾਲੇ ਟੀਵੀ ਆਉਂਦੇ ਸੀ, ਹੁਣ ਬੇਜ਼ਲਲੈਸ ਕੰਪਨੀ ਨੇ ਜਿਹੜੀ ਐਲ ਈ ਡੀ ਦੇ ਦਿੱਤੀ ਹੈ। ਇਹ 'ਚ ਆਡੀਓ ਜਿਹੜੀ ਡੋਲਬੀ ਵਿਜ਼ਨ ਆਡੀਓ ਹੈ, ਨਾਲ ਇਹ 'ਚ ਬਹੁਤ ਹੀ ਵਧੀਆ ਫੀਚਰ ਦਿੱਤੇ ਨੇ। ਤੁਸੀਂ ਸਾਡੇ ਸ਼ੋਰੂਮ ਤੇ ਆਓ ਤੇ ਤੁਹਾਨੂੰ ਕੰਪਨੀ ਦੀ ਪੂਰੀ ਡੈਮੋ ਦਿੱਤੀ ਜਾਏਗੀ। ਸੋਨੀ ਕੰਪਨੀ ਦੀ ਸੇਲ ਜਿਹੜੀ ਹੈ ਅੱਗੇ ਵੀ ਜਾਪਾਨ ਦੀ ਨੰਬਰ ਇੱਕ ਕੰਪਨੀ ਹੈ, ਇਹ ਵਰਲਡ ਵਾਈਡ ਨੰਬਰ ਇੱਕ ਕੰਪਨੀ ਹੈ ਤੇ ਸੋਨੀ ਦੀ ਕੁਆਲਿਟੀ ਸਾਰੀ ਦੁਨੀਆ ਜਾਣਦੀ ਹੈ। ਇਸ ਲਈ ਸੋਨੀ ਦਾ ਐਲ ਈ ਡੀ ਖਰੀਦ ਕੇ ਨੀਲਮ ਟੀਵੀ ਸੈਂਟਰ ਤੇ ਇੱਕ ਵਾਰ ਜ਼ਰੂਰ ਆਓ, ਤੁਹਾਨੂੰ ਆਇਆਂ ਨੂੰ ਪੂਰੀ ਡੈਮੋ ਦਿੱਤੀ ਜਾਏਗੀ, ਕੰਪਨੀ ਦੇ ਸਾਰੇ ਫੀਚਰਾਂ ਬਾਰੇ ਜਾਣੂ ਕਰਵਾਇਆ ਜਾਏਗਾ।
ਗਾਹਕਾਂ ਨੂੰ ਕੀ ਕੀ ਫੈਸਿਲਿਟੀ ਦਿੱਤੀ ਜਾਂਦੀ ਤੁਹਾਡੇ?
ਸਾਡੇ ਵੱਲੋਂ ਜਿਹੜੇ ਕੰਪਨੀ ਦੇ ਗ੍ਰਾਹਕ ਨੇ, ਸੋਨੀ ਕੰਪਨੀ ਦੇ ਗ੍ਰਾਹਕ ਨੇ, ਕੰਪਨੀ ਵੱਲੋਂ ਬਜਾਜ ਫਾਈਨੈਂਸ ਕੰਪਨੀ ਤੇ ਕ੍ਰੈਡਿਟ ਕਾਰਡ ਤੇ ਕੈਸ਼ਬੈਕ ਦੀ ਫੈਸਿਲਿਟੀ ਜਿਹੜੀ ਹੈ ਉਹ ਇਸ ਵੇਲੇ ਦਿੱਤੀ ਜਾ ਰਹੀ ਹੈ। ਜਿਹਦੇ ਵਿੱਚ ਜ਼ੀਰੋ ਵਾਲੀ ਸਕੀਮ ਵੀ ਹੈ, ਬਿਨਾਂ ਕੋਈ ਪੈਸਾ ਦਿੱਤਿਆਂ ਕਸਟਮਰ ਜਿਹੜਾ ਵਾ ਸੋਨੀ ਦੀ ਐਲ ਈ ਡੀ ਲੈ ਸਕਦਾ। ਇਸ ਦੇ ਨਾਲ ਨਾਲ ਅਠਾਰਾਂ ਛੇ ਦੀ ਸਕੀਮ ਕੰਪਨੀ ਨੇ ਦਿੱਤੀ ਹੈ, ਜਿਸ ਵਿੱਚ ਗਾਹਕ ਇੱਕ ਕਿਸ਼ਤ ਜਿਹੜੀ ਹੈ ਕੰਪਨੀ ਵੱਲੋਂ ਗਾਹਕ ਨੂੰ ਮਾਫ ਕੀਤੀ ਜਾਵੇਗੀ।
ਕਿੰਨੀ ਕਿੰਨੀ ਇੰਚ ਦੀ ਹੈ ਇਹ ਲਾਂਚ ਕੀਤੀ ਅੱਜ?
ਅੱਜ ਕੰਪਨੀ ਵੱਲੋਂ ਤਰਤਾਲੀ ਇੰਚ, ਪਚਵੰਜਾ ਇੰਚ ਤੇ ਪੈਂਹਠ ਇੰਚ, ਪਚੱਤਰ ਇੰਚ ਐਲ ਈ ਡੀ ਜਿਹੜੀ ਹੈ ਐਮ ਟੂ ਮਾਡਲ 'ਚ ਲਾਂਚ ਕੀਤੀ ਗਈ ਹੈ।
ਜੀ ਸਰ।
ਅ, ਮੇਰਾ ਨਾਮ ਗੌਰਵ ਜੁਨੇਜਾ ਹੈ, ਮੈਂ ਸੋਨੀ ਇੰਡੀਆ ਤੋਂ ਏਰੀਆ ਮੈਨੇਜਰ ਹਾਂ। ਮੇਰੇ ਨਾਲ ਰਜੀਵ ਜੀ ਨੇ, ਨੀਲਮ ਟੀਵੀ ਸੈਂਟਰ ਦੇ ਓਨਰ, ਗੋਰੀ ਜੀ ਨੇ ਭਾਜੀ ਡਿਸਟ੍ਰੀਬਿਊਟਰ ਨੇ ਆਪਣੇ ਕ੍ਰਿਸ਼ਨਾ ਇਲੈਕਟ੍ਰੋਨਿਕਸ ਕਲਾਨੌਰ ਤੋਂ, ਰਜੀਸ਼ ਮਾਰਕੀਟਿੰਗ ਡਿਪਾਰਟਮੈਂਟ। ਅੱਜ ਅਸੀਂ ਅ, ਸੋਨੀ ਦੇ ਨਵੇਂ ਮਾਡਲ ਲਾਂਚ ਕੀਤੇ ਹੈ। ਨਵੀਂ ਸੀਰੀਜ਼ ਆਈ ਹੈ ਬਰਾਵੀਆ two M two Mark two series। ਉਹਦੇ ਵਿੱਚ ਅਸੀਂ ਤਰਤਾਲੀ ਇੰਚ, ਪਚਵੰਜਾ ਇੰਚ, ਪੈਂਹਠ ਇੰਚ ਅੱਜ ਲਾਂਚ ਕੀਤੇ ਹੈ। ਇਹਦੇ ਵਿੱਚ ਅਸੀਂ ਅ, ਨਵੀਂ ਟੈਕਨੋਲੋਜੀ ਦੇ ਨਾਲ ਇਹ ਟੀਵੀ ਆਏ ਨੇ, ਬੇਜ਼ਲਲੈਸ ਟੀਵੀ ਹੋ ਗਏ ਹੈ, ਫਰੇਮਲੈਸ। ਇਸ ਤੋਂ ਇਲਾਵਾ ਡੋਲਬੀ ਐਟਮੋਸ ਜੋ O L E D ਦਾ ਫੀਚਰ ਹੈ, ਉਹ ਵੀ ਇਹਦੇ ਵਿੱਚ ਅਸੀਂ ਦਿੱਤਾ ਹੈ। ਇਸ ਤੋਂ ਇਲਾਵਾ ਕਸਟਮਰ ਦੇ ਲਈ ਬਹੁਤ ਵਧੀਆ ਆਫਰਸ ਨੇ, ਛੇ ਹਜ਼ਾਰ ਤੱਕ ਕੈਸ਼ਬੈਕ ਹੈ, ਅਠਾਰਾਂ ਸੌ ਉਣੰਜਾ ਰੁਪਏ ਤੋਂ ਬਜਾਜ ਦੇ ਉੱਪਰ, ਐਚ ਡੀ ਐਫ ਸੀ ਦੇ ਉੱਪਰ ਇਹਦੀ ਕਿਸ਼ਤ ਈ ਐਮ I ਸ਼ੁਰੂ ਹੋ ਜਾਂਦੀ ਹੈ। ਤਾਂ ਅੱਜ ਅਸੀਂ ਸਾਰੇ ਲੋਕਾਂ ਨੂੰ, ਬਟਾਲੇ ਨਿਵਾਸੀਆਂ ਨੂੰ ਕਹਾਂਗੇ ਕਿ ਵੱਧ ਤੋਂ ਵੱਧ ਉਹ ਇਸ ਟੀਵੀ ਨੂੰ ਦੇਖਣ, ਇਹਦੀ ਡੈਮੋ ਲੈਣ ਤੇ ਇਹ ਨੰਬਰ ਵਨ ਟੀਵੀ ਹੈ ਇੰਡਸਟਰੀ ਦੇ ਵਿੱਚ, ਸਾਰਿਆਂ ਨੂੰ ਪਤਾ ਹੈ ਸੋਨੀ ਬਾਰੇ, ਤੇ ਇੱਥੇ ਨੀਲਮ ਟੀਵੀ ਤੇ ਆ ਕੇ ਡੈਮੋ ਲੈ ਸਕਦੇ ਨੇ, ਖਰੀਦ ਸਕਦੇ ਨੇ। Thank you.